ਰਿਜ਼ਰਵ ਬੈਂਕ ਵੱਲੋਂ O C R 'ਚ ਕਟੌਤੀ ਐਲਾਨਣ ਤੋਂ ਬਾਅਦ ਨਿਊਜ਼ੀਲੈਂਡ ਦੇ ਬੈਂਕਾਂ ਨੇ ਹੁਣ ਮਾਰਗੇਜ ਦਰਾਂ ਘਟਾਉਣ ਦਾ ਫੈਸਲਾ ਕੀਤਾ ਹੈ ਅਤੇ ਇਹ ਦੌਰ ਲਗਾਤਾਰ ਜਾਰੀ ਹੈ। ਇਸ ਦੌਰ ਦੇ ਵਿੱਚ ਹੁਣ ਐਸ ਬੀ ਬੈਂਕ ਦਾ ਨਾਮ ਵੀ ਸ਼ਾਮਲ ਹੋ ਗਿਆ ਹੈ। ਬੈਂਕ ਨੇ ਕਿਹਾ ਹੈ ਕਿ ਦੋ ਸਾਲ ਫਿਕਸ ਕਰਨ ਦੇ ਲਈ ਵਿਆਜ ਦਰਾਂ ਹੁਣ ਪੰਜ ਦਸ਼ਮਲਵ ਅੱਠ ਨੌਂ ਫੀਸਦੀ ਕਰ ਦਿੱਤੀਆਂ ਗਈਆਂ ਨੇ, ਜਦਕਿ ਅਠਾਰਾਂ ਮਹੀਨਿਆਂ ਦੇ ਲਈ ਵਿਆਜ ਦਰਾਂ ਪੰਜ ਦਸ਼ਮਲਵ ਨੌਂ ਨੌਂ ਫੀਸਦੀ ਤੇ ਤਿੰਨ ਤੋਂ ਚਾਰ ਸਾਲਾਂ ਦੇ ਲਈ ਇਹ ਵਿਆਜ ਦਰਾਂ ਪੰਜ ਦਸ਼ਮਲਵ ਸੱਤ ਨੌਂ ਫੀਸਦੀ ਕਰ ਦਿੱਤੀਆਂ ਗਈਆਂ ਨੇ। ਪੰਜ ਸਾਲਾਂ ਦੇ ਲਈ ਵੀ ਵਿਆਜ ਦਰਾਂ ਘਟਾ ਦਿੱਤੀਆਂ ਗਈਆਂ ਨੇ ਅਤੇ ਇਹਨਾਂ ਘਟਾਈਆਂ ਵਿਆਜ ਦਰਾਂ 'ਚ ਘੱਟੋ-ਘੱਟ ਵੀਹ ਫੀਸਦੀ ਡਿਪੋਜ਼ਿਟ ਹੋਣਾ ਲਾਜ਼ਮੀ ਹੈ। ਸੋ ਇਹ ਵੀਹ ਫੀਸਦੀ ਡਿਪੋਜ਼ਿਟ ਕਰਨ ਵਾਲੇ ਗਾਹਕਾਂ ਦੇ ਲਈ ਮਾਰਗੇਜ ਵਿਆਜ ਦਰਾਂ 'ਚ ਹੋਰ ਕਟੌਤੀ ਹੋਣਾ ਕਾਫੀ ਫਾਇਦੇਮੰਦ ਹੈ ਅਤੇ ਇਹਨਾਂ ਦੇ ਲਈ ਘਰ ਖਰੀਦਣਾ ਹੁਣ ਹੋਰ ਵੀ ਸੁਖਾਲਾ ਹੋ ਗਿਆ ਹੈ।